ਮਸ਼ਹੂਰ ਇੰਸਟਾਗ੍ਰਾਮਰ ਤੇ ਯੂਟਿਊਬਰ Nishu deshwal, ਜੋ ਮੁੰਡਾ ਅਕਸਰ ਹੀ ਤੁਹਾਨੂੰ ਟਰੈਕਟਰਾਂ ਦੇ ਸਟੰਟ ਕਰਦਾ, ਟਰੈਕਟਰਾਂ ਦੇ ਟੋਚਨ ਪਾਉਂਦਾ ਦਿਖਾਈ ਦਿੰਦਾ ਸੀ। ਸੋ ਹੁਣ ਇੱਕ ਬਹੁਤ ਹੀ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ Nishu deshwal ਦੀ। ਉਹ ਇੱਕ ਆਪਣੇ ਟਰੈਕਟਰ ਨਾਲ ਸਟੰਟ ਕਰਦਾ ਪਿਆ ਹੁੰਦਾ, ਟਰੈਕਟਰ ਨੂੰ ਅੱਗੋਂ ਖੜਾ ਕਰਕੇ ਉਸਦਾ ਜ਼ੋਰ ਕਰਾਉਂਦਾ ਪਿਆ ਹੁੰਦਾ, ਜਿੱਥੇ ਕਿ ਉਹ ਟਰੈਕਟਰ ਆ ਜਿਹੜਾ ਕਿ ਪੁੱਠਾ ਪਲਟ ਜਾਂਦਾ, ਜਿਸ ਕਾਰਨ ਉਸਦਾ ਟਰੈਕਟਰ ਹੈ ਜਿਹੜਾ ਕਿ ਉਸਦੇ ਉੱਪਰ ਉਲਟ ਡਿੱਗ ਜਾਂਦਾ, ਜਿਸ ਕਾਰਨ ਉਸਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਜੋ ਵੀਡੀਓ ਤੁਸੀਂ ਆਪਣੀ ਸਕਰੀਨ ਉੱਪਰ ਚੱਲਦੀ ਦੇਖ ਸਕਦੇ ਹੋ। ਸੋ ਪਹਿਲਾਂ ਤਾਂ ਸਾਰੇ ਭਰਾ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜਰੂਰ ਲਿਖ ਕੇ ਵਾਹਿਗੁਰੂ ਬਾਈ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ, ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ। ਇਹ ਇੱਕ ਬਹੁਤ ਹੀ ਮੰਦਭਾਗੀ ਖਬਰ ਹੈ। ਇੱਕ ਚੜ੍ਹਦੀ ਉਮਰ ਦਾ ਮੁੰਡਾ ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ, ਜਿਸ ਨੇ ਹਜੇ ਬਹੁਤ ਕੁਝ ਕਰਨਾ ਸੀਗਾ। ਇਸ ਦੇ ਇੰਸਟਾਗ੍ਰਾਮ ਦੇ ਉੱਪਰ ਵੀ ਚੰਗੇ ਫਾਲੋਅਰ ਸੀ ਤੇ ਨਾਲ ਦੀ ਨਾਲ YouTube ਦੇ ਉੱਪਰ ਵੀ ਇਸ ਦੇ ਚੰਗੇ ਫਾਲੋਅਰ ਸੀ ਤੇ ਲੋਕ ਇਸ ਨੂੰ ਬਹੁਤ ਪਸੰਦ ਕਰਦੇ ਸੀ। ਬਾਕੀ ਸਾਰੇ ਭਰਾ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜਰੂਰ ਲਿਖਿਓ। ਤੇ ਇਸ ਮੁੰਡੇ ਦੇ ਵਿਆਹ ਨੂੰ ਹਜੇ ਸਾਲ ਵੀ ਨਹੀਂ ਸੀ ਹੋਇਆ, ਹਜੇ ਵਿਆਹ ਦੇ ਚਾਅ ਵੀ ਜਿਹੜੇ ਕਿ ਉਹ ਪੂਰੇ ਨਹੀਂ ਸੀ ਹੋਏ, ਆਪਣੇ ਕੁਝ ਹੋਰ ਹੀ ਕਰ ਦਿੱਤਾ। ਰੱਬ ਇਹੋ ਜਿਹੀ ਕਿਸੇ ਨਾਲ ਨਾ ਕਰੇ। ਬਾਕੀ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜਰੂਰ ਲਿਖਿਓ ਕਿ ਵਾਹਿਗੁਰੂ ਬਾਈ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ।